ਅੱਜ ਮੈਂ ਸੁਖਬੀਰ ਬਾਦਲ ਹੈ, ਹਨਾ? ਮੈਂ ਤਾਂ ਨਾਂ ਹੀ ਲਿਆ ਕੱਲਾ ਯਾਰ। ਲੈ ਯਾਰ, ਮੈਂ ਤਾਂ ਕੁਝ ਕਿਹਾ ਵੀ ਨਹੀਂ ਅਜੇ। ਹੈਂ? ਉਹਦੇ ਨਾਂ ਤੇ ਹਾਸਾ ਆ ਜਾਂਦਾ। ਹੁਣ ਜਿਵੇਂ ਸੁਖਬੀਰ ਬਾਦਲ ਹੈ ਵਿਚਾਰਾ, ਹਨਾ, ਚਲੋ ਜਿਵੇਂ ਜਿੰਨੀ ਵੀ ਅਕਲ ਆ ਅਗਲਾ ਵਰਤੀ ਜਾਂਦਾ ਰਹਿੰਦਾ ਹੈ ਨਾ। ਤੁਹਾਡੇ ਵਾਲਾ ਇਹ ਇੱਕ ਮਾਝੇ ਵਾਲਾ ਬਾਜਵਾ, ਉਹਦਾ ਵੀ ਪੰਗਾ ਇਹੀ ਹੈ। ਨਵਜੋਤ ਸਿੱਧੂ ਇੱਕ ਆਪਣੇ ਵਿਆਹਾਂ ਸ਼ਾਦੀਆਂ ਵਾਲਾ ਸੂਟ, ਜਿਹਨੂੰ ਕਦੇ ਕੋਈ ਕਿੱਧਰ ਦੇ ਦਿੰਦਾ, ਕੋਈ ਕਿੱਧਰ ਦੇ ਦਿੰਦਾ, ਨਾ ਉਹਨੂੰ ਖੋਲ੍ਹਦੇ ਨੇ ਨਾ ਸਮਾਉਂਦੇ ਨੇ। ਕਾਂਗਰਸ ਦੀ ਮਾੜੀ ਕਿਸਮਤ, ਉਹਨਾਂ ਨੇ ਖੋਲ੍ਹ ਵੀ ਲਿਆ ਤੇ ਨਾ ਹੁਣ ਮਿਣਿਆ ਜਾਂਦਾ, ਨਾ ਵਾਪਸ ਪੈਂਦਾ। ਇੱਕ ਉਹ ਮਜੀਠੀਆ ਹੈ ਨਾ, ਚਾਰ ਪੰਜ ਜਣੇ ਨੇ ਇਹ। ਕੀ ਕੰਮ ਹੈ ਇਹਨਾਂ ਦਾ? ਕੁਰਸੀਆਂ ਖੁੱਸ ਗਈਆਂ, ਤੜਕੇ ਉੱਠ ਕੇ ਮੈਨੂੰ ਗਾਲਾਂ ਦੇਣੀਆਂ ਬਸ। ਕੈਨੇਡਾ 'ਚ ਬਰਫ਼ ਪੈ ਗਈ, ਭਗਵੰਤ ਮਾਨ ਅਸਤੀਫਾ ਦੇਵੇ। ਦੱਸੋ, ਜਰਮਨੀ 'ਚ ਕੋਈ ਕਿਸੇ ਗੱਲ ਤੇ ਦੰਗੇ ਹੋ ਗਏ, ਭਗਵੰਤ ਮਾਨ ਕਰ ਕੀ ਰਿਹਾ ਹੈ? ਅਸਲ 'ਚ ਨਾ ਉਹਨਾਂ ਦੇ ਸੁਪਨੇ 'ਚ ਭਗਵੰਤ ਮਾਨ ਨਹੀਂ, ਉਹਨਾਂ ਦੇ ਸੁਪਨੇ ਤੁਸੀਂ ਆਉਂਦੇ ਹੋ। ਤੁਸੀਂ ਕੀਤਾ ਨਾ ਕੰਮ ਇਹ। ਮੇਰੀ ਤਾਂ ਕੋਈ ਔਕਾਤ ਹੀ ਨਹੀਂ। ਮੈਂ ਤਾਂ ਇੱਕ ਛੋਟਾ ਜਿਹਾ ਸਤੌਜ ਪਿੰਡ ਤੋਂ ਮੈਸਾਂ ਦੀਆਂ ਪੂਛਾਂ ਫੜ ਕੇ ਟੋਬਿਆਂ 'ਚ ਤੈਰਾਕੀਆਂ ਸਿੱਖੀਆਂ, ਗੁੱਲੀ ਡੰਡਾ, ਫਿਰ ਥਾਪੀਆਂ ਨਾਲ ਕ੍ਰਿਕਟ ਖੇਡਣੀ, 10ਵੀਂ ਸਾਈਕਲ ਤੇ, ਤੇ ਜਦੋਂ ਜੂਨ ਦੇ ਵਿੱਚ 1:30 ਵਜੇ ਛੁੱਟੀ ਹੁੰਦੀ ਹੈ ਨਾ, ਉਦੋਂ ਸਾਈਕਲ ਤੇ ਆਉਂਦੇ ਆ ਜਦੋਂ, ਤਾਂ ਫਿਰ ਜਦੋਂ ਸਾਈਕਲ ਦੀ ਚੈਨ ਲਹਿ ਜਾਂਦੀ ਹੈ ਨਾ, ਉਹ ਉਹੀ ਬੰਦਾ ਜਾਣਦਾ ਜਿਹੜਾ ਚੈਨ ਚੜ੍ਹਾਉਣੀ ਜਾਣਦਾ। ਇਹਨਾਂ ਨੂੰ ਕੀ ਪਤਾ, ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਆ ਇਹ ਸਾਰੇ, ਕਨਵੈਂਟ ਸਕੂਲਾਂ 'ਚ ਸਾਰੇ। ਅੱਜ ਇਹਨਾਂ ਦੇ ਮੈਂ ਨਾਂ ਲਏ ਨੇ, ਪੰਜਾਬੀ ਨਹੀਂ ਆਉਂਦੀ ਇਹਨਾਂ ਨੂੰ। ਪੰਜਾਬੀ ਬੋਲ ਕੇ ਮੈਂ ਇੱਥੋਂ ਤੱਕ ਕਹਿਤਾ, ਚਲੋ 33% ਤਾਂ ਊਂ ਹੀ ਹੁੰਦਾ ਨਾ ਵੀ 33 ਨੰਬਰ ਲੈਣੇ ਨੇ। ਚਲੋ ਮੈਂ ਹੋਰ ਵੀ ਛੋਟ ਦੇ ਦਿੰਦਾ, 25 ਲੈ ਕੇ ਦਿਖਾ ਦੇਣ, ਪੰਜਾਬੀ ਦਾ ਪੇਪਰ ਦੇ ਕੇ ਦਿਖਾ ਦੇਣੇ ਸਾਰੇ ਜਣੇ। 25 ਨੰਬਰ ਲੈ ਦੇਣ ਲਿਖਤੀ 'ਚ, ਮੈਂ ਮੰਨ ਲੂੰਗਾ ਇਹਨਾਂ ਨੂੰ। ਹੈ ਨਹੀਂ, ਮੈਨੂੰ ਪਤਾ ਹੈ। ਮਨਪ੍ਰੀਤ ਬਾਦਲ ਨਾਲ ਰਿਹਾ ਮੈਂ, ਪੰਜਾਬੀ ਦਾ ਅਖਬਾਰ ਮੈਂ ਪੜ੍ਹ ਕੇ ਸੁਣਾਉਂਦਾ ਹੁੰਦਾ ਸੀ।
ਉਰਦੂ ਗੁਰਦਿਸ਼ੇ ਮਹਿਫਲੇ ਮਾਫੂਫ ਬਸਨ ਕੀ। ਮੈਂ ਕਿਹਾ ਜੀ ਸਮਝ ਹੀ ਨਹੀਂ ਆਉਂਦੀ ਕੀ ਬੋਲੀ ਜਾਂਦੇ ਹੋ। ਪੰਜਾਬੀ ਦੇ ਸ਼ਾਇਰਾਂ ਦੇ ਬਹੁਤ ਵਧੀਆ ਸ਼ੇਰ ਮੈਂ ਤੁਹਾਨੂੰ ਸਿਖਾਇਆ, ਪੰਜਾਬੀ ਬੋਲ ਲਿਆ ਕਰੋ ਜੀ। ਪਾਤਰ ਸਾਹਿਬ ਲਿਖਦੇ ਨੇ, ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਇਹ ਕਿਉਂ ਨਹੀਂ ਬੋਲਦੇ? ਕਿਉਂਕਿ ਇਹ ਪੜ੍ਹੇ ਹੀ ਨਹੀਂ ਉਹਨਾਂ ਨੇ, ਇਹ ਪੜ੍ਹੇ ਨਹੀਂ ਜੀ। ਪਾਤਰ ਸਾਹਿਬ ਲਿਖਦੇ ਨੇ, ਮੈਂ ਰਾਹਾਂ ਤੇ ਤੁਰਦਾ ਨਹੀਂ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ, ਯੁੱਗਾਂ ਯੁੱਗਾਂ ਤੋਂ ਆਉਂਦੇ ਕਾਫਲੇ ਇਸ ਗੱਲ ਦਾ ਗਵਾਹ ਬਣਦੇ। ਕਦੇ ਵੀ ਨਹੀਂ ਸੋਚਿਆ, ਕਦੇ ਵੀ ਨਹੀਂ ਸੋਚਿਆ, ਹਮੇਸ਼ਾ ਸੋਚਿਆ ਬਣੀਏ ਲੋਕਾਂ ਦੇ ਪਿਆਰ ਦੇ ਪਾਤਰ, ਕਦੇ ਵੀ ਨਹੀਂ ਸੋਚਿਆ ਉਹ ਬਣਦੇ ਜਾਂ ਆਹ ਬਣਦੇ। Thank you. Love you too. Love you 3, 4, 5, 6। ਕੋਈ ਨਹੀਂ, ਕੋਈ ਨਹੀਂ, ਜਜ਼ਬਾਤ ਨੇ। ਇਹਦੇ ਸਾਹਮਣੇ ਤਾਂ ਈਵੀਐਮ ਮਸ਼ੀਨ ਅੱਜ ਹੀ ਲਿਆ ਕੇ ਧਰ ਦੋ ਤਾਂ ਅੱਜ ਹੀ ਬਟਨ ਦੱਬ ਦੂਗਾ ਬਸ। ਇਹ ਜਜ਼ਬਾਤ ਨੇ ਲੋਕਾਂ ਦੇ, ਜਜ਼ਬਾਤ ਨੇ। ਬੜੇ ਦੁਖੀ ਕੀਤੇ ਯਾਰ ਇਹਨਾਂ ਨੇ। ਖੰਨਾ ਸਾਹਿਬ ਸਿਆਣੇ ਬੰਦੇ ਨੇ, ਉਮਰ ਤਜਰਬੇ ਵਾਲੀ ਹੈ, ਅੱਜ ਕਹਿ ਰਹੇ ਅੱਖਾਂ 'ਚੋਂ ਅੱਥਰੂ ਨੇ। ਕੀ ਲੈ ਕੇ ਜਾਣ? ਦੁਨੀਆ ਤੋਂ ਜਾਣਾ ਹਰੇਕ ਨੇ, ਕਿਸੇ ਨੇ ਪਹਿਲਾਂ ਕਿਸੇ ਨੇ ਮਗਰੋਂ। ਕੀ ਲੈ ਕੇ ਜਾਣਗੇ? ਨਮ ਅੱਖਾਂ। ਕੀ ਦੇਖਿਆ ਫਿਰ ਸਾਰੀ ਉਮਰ? ਆਹੀ ਲੀਡਰ 23 ਸਾਲ ਦੀ ਉਮਰ 'ਚ ਭਗਤ ਸਿੰਘ ਜੀ ਨੇ ਫਾਂਸੀ ਦਾ ਰੱਸਾ ਚੁੰਮ ਲਿਆ। ਕਰਤਾਰ ਸਿੰਘ ਸਰਾਭਾ 19 ਸਾਲ ਦਾ ਸੀ। 350 ਏਕੜ ਜ਼ਮੀਨ ਹੈ ਸਰਾਭੇ ਪਿੰਡ 'ਚ, ਲੁਧਿਆਣੇ ਦੀਆਂ ਜੜ੍ਹਾਂ 'ਚ। ਜ਼ੀਰੋਆਂ ਲਾਉਂਦੇ ਥੱਕ ਜਾਓਗੇ ਜੇ ਉਸ ਜ਼ਮੀਨ ਦੀ ਕੀਮਤ ਪਾਉਣੀ ਹੋਵੇ। ਬਰਕਲੇ ਯੂਨੀਵਰਸਿਟੀ 'ਚ ਉਸ ਵੇਲੇ, ਕੈਲੀਫੋਰਨੀਆ ਦੀ ਬਰਕਲੇ ਯੂਨੀਵਰਸਿਟੀ 'ਚ ਪਾਇਲਟ ਦਾ ਕੋਰਸ ਕਰ ਲਿਆ ਸੀ, ਪਾਇਲਟ ਬਣ ਗਏ ਸੀ ਉਸ ਵੇਲੇ। 19 ਸਾਲ ਦੀ ਉਮਰ 'ਚ ਫਾਂਸੀ ਹੋ ਗਈ। ਐਸ ਕਰਕੇ ਫਾਂਸੀ ਹੋਈ ਸੀ, ਐਸ ਕਰਕੇ ਉਹਨਾਂ ਨੇ ਫਾਂਸੀ ਦੇ ਰੱਸੇ ਚੁੰਮੇ ਸੀ ਕਿ ਸਾਡੇ ਬਜ਼ੁਰਗ ਰੋਂਦੇ ਰਹਿਣ ਕਿ ਜੀ ਰੋਈ ਜਾਂਦੇ ਆ ਜੀ, ਰੋਈ ਜਾਂਦੇ ਆ ਜੀ, ਪਹਿਲਾਂ ਵਧੀਆ ਨਹੀਂ ਆਇਆ ਜੀ, ਉਹ ਲੁੱਟ ਗਿਆ ਜੀ, ਬਾਦਲ ਲੁੱਟ ਗਿਆ ਜੀ, ਕੈਪਟਨ ਲੁੱਟ ਗਿਆ। ਕਮਾਲ ਹੈ ਯਾਰ, ਕੀ ਇਹਨਾਂ ਨੇ ਯਾਰ ਗੰਦ ਪਾਇਆ ਇੱਥੇ ਪੰਜਾਬ 'ਚ। ਇਹਨਾਂ ਦੇ ਪੈਸੇ ਨਾਲ ਚਲੇ ਜਾਣਗੇ? ਧਰਮਰਾਜ ਤੋਂ ਲਿਖਾਈ ਬੈਠੇ ਹੋ ਕਿ ਤੁਹਾਡੇ ਪੈਸੇ ਨਾਲ ਆ ਸਕਦੇ ਆ, ਲੁੱਟ ਲਓ। ਜੋ ਦੇਖੋ, ਜੋ ਦੇਖੋ, ਲੁੱਟਣ ਤੇ ਬੰਨ੍ਹਿਆ ਯਾਰ ਲੱਕ। ਸ਼ਹੀਦਾਂ ਦੇ ਕਫਨਾਂ ਚੋਂ ਪੈਸੇ ਖਾ ਜਾਂਦੇ ਆ ਯਾਰ। ਯਾਰ ਸੱਤ ਘਰ ਤਾਂ ਡੈਣ ਵੀ ਛੱਡ ਦਿੰਦੀ ਐ। ਬਸ ਕਰੋ ਯਾਰ। ਮੇਰੇ ਕੋਲੇ ਫਾਈਲਾਂ ਆਉਂਦੀਆਂ, ਮੇਰਾ ਰੋਣਾ ਨਿਕਲ ਆਉਂਦਾ ਯਾਰ। ਲਹੂ ਨਾਲ ਲਿਖੀਆਂ ਹੋਈਆਂ ਫਾਈਲਾਂ ਨੇ, ਪੰਜਾਬ ਦੇ ਲੋਕਾਂ ਦੇ ਲਹੂ ਨਾਲ ਲਿਖੀਆਂ ਹੋਈਆਂ ਫਾਈਲਾਂ। ਕੋਈ ਤਾਂ ਕਦੇ ਤਾਂ ਕੋਈ ਫੈਸਲਾ ਪੰਜਾਬ ਦੇ ਹੱਕ 'ਚ ਲੈ ਲਿਆ ਹੋਵੇ। ਨਹੀਂ ਲਿਆ ਜੀ, ਸੌਰੀ, ਨਹੀਂ ਲਿਆ। ਹਮੇਸ਼ਾ ਆਪਦੇ ਚਾਚੇ, ਆਪਦੇ ਪੁੱਤ, ਆਪਦੇ ਭਤੀਜੇ, ਆਪਦੇ ਸਾਲੇ, ਆਪਦੇ ਜੀਜੇ, ਬਸ ਇਹ ਤੋਂ ਬਾਅਦ ਸੋਚਿਆ ਹੀ ਨਹੀਂ। ਹੁਣ ਕਹਿੰਦੇ ਪਰਿਵਾਰ ਪੰਜਾਬ ਬਚਾਓ। ਉਹ ਤੁਹਾਡੇ ਤੋਂ ਤਾਂ ਬਚਾਇਆ ਹਜੇ ਹੁਣੀ।
ਪੰਜਾਬ ਬਚਾਓ ਨਹੀਂ, ਪਰਿਵਾਰ ਬਚਾਓ ਹੈ। ਤੁਸੀਂ ਪ੍ਰੋਗਰਾਮ ਦੇਖੋ ਕਿੱਥੇ ਕਿੱਥੇ ਕੀਤੇ ਨੇ ਇਹਨਾਂ ਨੇ। ਪਹਿਲਾ ਮਜੀਠੇ, ਮੇਰਾ ਸਾਲਾ ਬਚਾਓ। ਦੂਜਾ ਕੈਰੋਂ, ਮੇਰਾ ਭਾਈਆ ਬਚਾਓ। ਤੀਜਾ ਫਿਰੋਜ਼ਪੁਰ, ਮੈਨੂੰ ਬਚਾਓ। ਚੌਥਾ ਬਠਿੰਡੇ, ਭਰਜਾਈ ਬਚਾਓ। ਉਹ ਤੋਂ ਬਾਅਦ ਕਹਿੰਦੇ ਪ੍ਰੋਗਰਾਮ ਖਤਮ, ਬਸ ਬਚਾ ਲਿਆ ਜਿੰਨਾ ਬਚਾਉਣਾ ਸੀ ਅਸੀਂ। ਉਹ ਕਦੇ ਇੱਧਰ, ਕਦੇ ਬਾਬਾ ਡੇਰਾ ਬਾਬਾ ਨਾਨਕ, ਬਾਬਾ ਬਕਾਲੇ ਕਨੀ ਇੱਧਰ, ਕਿਤੇ ਇੱਧਰ ਜੰਡਿਆਲਾ ਗੁਰੂ, ਇੱਧਰ ਕਿਤੇ ਗਰੀਬ ਦੇ ਹੱਕ 'ਚ ਵੀ ਆ ਜਾਂਦੇ ਨਾ। ਪਰਿਵਾਰ, ਪਰਿਵਾਰ ਬਚਾਓ।